ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਬਹੁਤ ਵੱਡੀ ਖਬਰ, ਰਵਿੰਦਰ ਕੌਰ ਨਾਲ ਹਵਾਲਾਤ ਵਿੱਚ ਕੀ ਕਾਂਡ ਵਾਪਰਿਆ, ਦਿਖਾਉਣੇ ਅੱਜ ਦੀ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰੋ। ਵੀਡੀਓ ਸ਼ੁਰੂ ਕਰਦੇ ਹਾਂ ਜੀ।
ਮਾਪਿਆਂ ਦੇ ਇਕਲੌਤੇ ਪੁੱਤ ਗੁਰਵਿੰਦਰ ਸੁੱਖਣ ਵਾਲਾ, ਉਹਨੂੰ ਵਿਛੜੇ ਨੂੰ ਸਾਡੇ ਕੋਲ ਅੱਜ ਨੌਂ ਦਿਨ ਹੋ ਗਏ ਆ। ਇੰਨੇ ਦਿਨਾਂ ਵਿੱਚ ਵੀ ਸੋਸ਼ਲ ਮੀਡੀਆ ਤੇ ਲੋਕਾਂ ਦੀ ਹਮਦਰਦੀ ਪਰਿਵਾਰ ਦੇ ਨਾਲ ਜਿਉਂ ਦੀ ਤਿਉਂ ਆ। ਪੁਲਿਸ ਨੇ ਅੱਠ ਤਰੀਕ ਤੱਕ ਰੁਪਿੰਦਰ ਦਾ ਰਿਮਾਂਡ ਲਿਆ। ਇਸ ਰਿਮਾਂਡ ਦਰਮਿਆਨ ਉਹਨੇ ਪੁਲਿਸ ਕੋਲ ਅਹਿਮ ਖੁਲਾਸੇ ਕੀਤੇ ਆ ਤੇ ਇਹ ਵੀ ਦੱਸਿਆ ਕਿ ਕਿਵੇਂ ਨਿਰਦਈ ਤਰੀਕੇ ਦੇ ਨਾਲ ਗੁਰਵਿੰਦਰ ਦਾ ਮਰਡਰ ਕਰਿਆ। ਉਹ ਸੁਣ ਕੇ ਤੁਹਾਡੀਆਂ ਅੱਖਾਂ 'ਚੋਂ ਹੰਝੂ ਪਰਲ ਪਰਲ ਵਗ ਪੈਣਗੇ ਵੀ ਕੋਈ ਔਰਤ ਇੰਨਾ ਨਿਰਦਈ ਹੋ ਸਕਦੀ ਆ। ਗਲੋਬਲ ਇੰਡੋ ਕੈਨੇਡਾ ਚੈਨਲ ਤੋਂ ਤੁਹਾਡਾ ਸਵਾਗਤ ਹੈ, ਮੈਂ ਤੁਹਾਡਾ ਬਲਦੇਵ ਧਾਲੀਵਾਲ। ਕੁਝ ਦਿਨ ਪਹਿਲਾਂ ਮੈਂ ਇਸ ਕੇਸ ਬਾਰੇ ਇੱਕ ਪੋਸਟ ਪਾਈ ਸੀ ਤੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰੀ ਸੀ ਕਿ ਪ੍ਰਸ਼ਾਸਨ ਦੀ ਬਾਜ਼ ਅੱਖ ਇਸ ਵੇਲੇ ਸੋਸ਼ਲ ਮੀਡੀਆ ਤੇ ਇਹ ਵੇਖ ਰਹੀ ਆ ਕਿ ਲੋਕਾਂ 'ਚ ਕਿੰਨਾ ਕੁ ਗੁੱਸਾ ਤੇ ਲੋਕ ਇਸ ਕੇਸ ਬਾਰੇ ਹੋਰ ਕੀ ਕਰਨਗੇ ਵੀ, ਸੋ ਤੁਸੀਂ ਕਮੈਂਟ ਕਰੋ। ਮੇਰੇ ਬਹੁਤ ਸਾਰੇ ਦੋਸਤਾਂ ਨੇ, ਮਿੱਤਰਾਂ ਨੇ, ਮੇਰੀਆਂ ਮਾਵਾਂ ਨੇ, ਭੈਣਾਂ ਨੇ ਤੇ ਧੀਆਂ ਨੇ ਬਹੁਤ ਜ਼ਿਆਦਾ ਕਮੈਂਟ ਕਰੇ ਆ। ਕਮੈਂਟ ਕਰਕੇ ਉਹਨਾਂ ਨੇ ਦੱਸਿਆ ਕਿ ਇਹਨਾਂ ਨੂੰ ਆਹ ਸਜ਼ਾ ਮਿਲਣੀ ਚਾਹੀਦੀ ਆ। ਮੈਂ ਕੱਲਾ ਕੱਲਾ ਕਮੈਂਟ ਪੜ੍ਹਿਆ। ਬਹੁਤਿਆਂ ਨੇ ਇਹ ਕਿਹਾ ਕਿ ਇਹਨੂੰ ਫਾਂਸੀ ਹੋਣੀ ਚਾਹੀਦੀ ਆ। ਚਾਹੇ ਤੁਸੀਂ ਸੈਂਕੜੇ ਮੀਲ ਦੂਰ ਬੈਠੇ ਹੋ, ਹਜ਼ਾਰਾਂ ਮੀਲ ਦੂਰ ਬੈਠੇ ਹੋ, ਪਰ ਕਮੈਂਟ ਪੜ੍ਹ ਕੇ ਪਤਾ ਲੱਗਦਾ ਕਿ ਤੁਹਾਡੀ ਗੁਰਵਿੰਦਰ ਨਾਲ ਤੇ ਉਹਦੇ ਮਾਪਿਆਂ ਨਾਲ ਕਿੰਨੀ ਹਮਦਰਦੀ ਆ ਤੇ ਰੁਪਿੰਦਰ ਨਾਲ ਕਿੰਨੀ ਨਫ਼ਰਤ ਆ। ਪਹਿਲਾਂ ਪੁਲਿਸ ਦੀ ਇਸ ਕਾਰਗੁਜ਼ਾਰੀ ਕੁਝ ਸ਼ੱਕ ਦੇ ਘੇਰੇ ਵਿੱਚ ਆ ਗਈ ਸੀ, ਕਿਉਂਕਿ ਪੀਪਲ ਆਰ ਹਾਫ ਗੋਡ, ਲੋਕ ਅੱਧਾ ਰੱਬ ਨੇ। ਇੱਕ ਜ਼ਿੰਮੇਵਾਰ ਪੁਲਿਸ ਅਫਸਰ ਵੱਲੋਂ ਕੈਮਰੇ ਸਾਹਮਣੇ ਰੁਪਿੰਦਰ ਦਾ ਪਿੰਡ ਪੇਕਾ ਜਿਹੜਾ, ਉਹਦਾ ਐਡਰੈਸ ਸਹੀ ਨਾ ਦੱਸਣਾ। ਅਸਲ ਵਿੱਚ ਉਹ ਸੁੰਦਰ ਨਗਰ ਬਸਤੀ ਫਿਰੋਜ਼ਪੁਰ ਰੋਡ ਫਰੀਦਕੋਟ ਦੀ ਆ, ਕੋਈ ਹੋਰ ਐਡਰੈਸ ਦੱਸਿਆ ਸੀ। ਦੂਜਾ, ਤਿੰਨ ਦਿਨ ਤੱਕ ਵੀ ਹਰਕਮਲ ਸਿੰਘ ਸਨ ਆਫ ਹਰਜਿੰਦਰ ਸਿੰਘ ਪਿੰਡ ਬੱਲੂਆਣਾ ਜੋ ਦੋਸ਼ੀ ਆ, ਉਹਨੂੰ ਗ੍ਰਿਫਤਾਰ ਨਾ ਕਰਨਾ ਤੇ ਉਹਨੇ ਆਪਣੀ ਮਰਜ਼ੀ ਦੇ ਨਾਲ ਕੋਰਟ ਦੇ ਵਿੱਚ ਜਾ ਕੇ ਸਰੈਂਡਰ ਕਰਨਾ, ਇਹ ਗੱਲਾਂ ਸ਼ੱਕ ਦੇ ਘੇਰੇ ਵਿੱਚ ਆ ਗਈਆਂ ਸੀ। ਪਰ ਹੁਣ ਮੈਂ ਪੁਲਿਸ ਨੂੰ ਐਪਰੀਸ਼ੀਏਟ ਕਰਦਾ ਤੇ ਐਸਐਸਪੀ ਮੈਡਮ ਪ੍ਰਗਿਆ ਜੈਨ ਨੂੰ ਸਲੂਟ ਕਰਦਾ ਕਿ ਹੁਣ ਇਸ ਕੇਸ ਤੇ ਉਹਨਾਂ ਨੇ ਬਹੁਤ ਹੀ ਇਮਾਨਦਾਰੀ ਦੇ ਨਾਲ ਕੰਮ ਕਰਿਆ। ਪਹਿਲਾਂ ਧਾਰਾ ਤਿੰਨ ਸੌ ਦੋ ਲਗਾਈ ਸੀ, ਹੁਣ ਇੱਕ ਸੌ ਤਿੰਨ ਬੀ ਐਨ ਐਸ ਐਸ ਦੀ ਧਾਰਾ ਲਗਾਈ ਆ। ਉਹਦੇ 'ਚ ਕੀ ਹੁੰਦਾ? ਉਮਰ ਕੈਦ ਜਾਂ ਫਾਂਸੀ ਦੀ ਸਜ਼ਾ। ਵਕੀਲ ਨੇ ਇੱਕ ਹੋਰ ਗੱਲ ਸਾਂਝੀ ਕਰੀ ਆ। ਉਹ ਕਹਿੰਦਾ ਕਿ ਇਹ ਪਹਿਲੀ ਵਾਰ ਵੇਖਿਆ ਕਿ ਜਦੋਂ ਪੁਲਿਸ ਨੇ ਰਿਮਾਂਡ ਦੀ ਮੰਗ ਕਰੀ ਤਾਂ ਜੱਜ ਹੱਦੋਂ ਵੱਧ ਗੁੱਸੇ ਦੇ ਵਿੱਚ ਸੀ ਤੇ ਰੁਪਿੰਦਰ ਵੱਲ ਉਹ ਨਫ਼ਰਤ ਭਰੀਆਂ ਨਜ਼ਰਾਂ ਦੇ ਨਾਲ ਵੇਖ ਰਿਹਾ ਸੀ। ਪੁਲਿਸ ਰਿਮਾਂਡ ਦਰਮਿਆਨ ਪੁਲਿਸ ਨੇ ਇਹਨੂੰ ਪੁੱਛਿਆ ਕਿ ਤੂੰ ਉਹਦਾ ਕਤਲ ਕਿਉਂ ਕੀਤਾ, ਤੂੰ ਤਲਾਕ ਲੈ ਲੈਣਾ ਸੀ। ਇਹ ਕਹਿੰਦੀ ਜੇ ਮੈਂ ਤਲਾਕ ਲੈਂਦੀ ਤਾਂ ਮੇਰੇ ਮਾਂ ਪਿਓ ਦੀ ਬਦਨਾਮੀ ਹੋਣੀ ਸੀ, ਬਾਕੀ ਮੈਂ ਇਹਦਾ ਕਤਲ ਕਰਕੇ ਮੈਂ ਜ਼ਮੀਨ ਜਾਇਦਾਦ ਦੇ ਵਿੱਚ ਅੱਧ ਬਣਾਉਣਾ ਸੀਗਾ। ਹੁਣ ਜੋ ਅੱਗੇ ਇਹਨੇ ਕਿਹਾ ਉਹ ਸੁਣ ਕੇ ਪੱਥਰ ਤੋਂ ਪੱਥਰ ਦਿਲ ਵੀ ਪਸੀਜ ਜਾਣਗੇ। ਇਹ ਕਹਿੰਦੀ ਮੈਂ ਅਠਾਈ ਤਰੀਕ ਨੂੰ ਨਸ਼ੇ ਦਾ ਇੱਕ ਟੀਕਾ ਤਿਆਰ ਕਰਿਆ ਜਿਹੜਾ ਚਿੱਟੇ ਦਾ ਸੀ। ਮੈਂ ਸੋਚਿਆ ਮੈਂ ਇਹਦੇ ਟੀਕਾ ਲਾ ਦੇਵਾਂ, ਜਦੋਂ ਪੋਸਟਮਾਰਟਮ ਦੀ ਰਿਪੋਰਟ ਆਊ ਤਾਂ ਸਾਰੇ ਕਹਿਣਗੇ ਕਿ ਇਹ ਚਿੱਟਾ ਲਾਉਂਦਾ ਸੀਗਾ, ਪਰ ਮੈਂ ਉਹ ਟੀਕਾ ਲਾ ਨਾ ਸਕੀ। ਫਿਰ ਮੈਂ ਵੱਡੀ ਮਾਤਰਾ ਦੇ ਵਿੱਚ ਨਸ਼ੇ ਵਾਲੀਆਂ ਗੋਲੀਆਂ ਦੇਤੀਆਂ। ਇਹ ਬੇਹੋਸ਼ ਹੋ ਕੇ ਪੈ ਗਿਆ। ਮੈਂ ਹਰਕਮਲ ਨੂੰ ਘਰੇ ਬੁਲਾ ਲਿਆ ਤੇ ਜਦੋਂ ਘਰੇ ਆਇਆ ਇਹ ਅਚਾਨਕ ਜਾਗ ਪਿਆ। ਇਹ ਆਪਸ ਵਿੱਚ ਉਲਝ ਪਏ, ਇਹ ਚਿੰਬੜ ਗਏ, ਇਹ ਗੁਰਵਿੰਦਰ ਥੱਲੇ ਡਿੱਗ ਪਿਆ, ਗੁਰਵਿੰਦਰ ਦੇ ਕੇਸ ਖੁੱਲ੍ਹ ਗਏ। ਮੈਂ ਡਿੱਗੇ ਪਏ ਦੀਆਂ ਲੱਤਾਂ ਫੜ ਲਈਆਂ ਤਾਂ ਹਰਕਮਲ ਨੇ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ। ਤੇ ਫਿਰ ਹਰਕਮਲ ਸਾਰਾ ਸੋਨਾ ਤੇ ਰੁਪਈਆ ਲੈ ਕੇ ਘਰੋਂ ਭੱਜ ਗਿਆ। ਰੁਪਿੰਦਰ ਪਲੱਸ ਟੂ ਕਰਕੇ ਜਦੋਂ ਕੈਨੇਡਾ ਜਾਂਦੀ ਆ ਤਾਂ ਇਹ ਸਿਰ ਤੇ ਕੇਸ ਕੀ ਸਜਾਉਂਦੀ ਹੁੰਦੀ ਆ, ਗਾਤਰਾ ਵੀ ਪਾਇਆ ਹੁੰਦਾ ਇਹਦੇ, ਅੰਮ੍ਰਿਤ ਛਕਿਆ ਹੁੰਦਾ, ਪਰ ਉੱਥੇ ਜਾ ਕੇ ਬੁਰੀ ਸੰਗਤ ਵਿੱਚ ਪੈ ਗਈ। ਇਹਨੇ ਕੇਸਕੀ ਵੀ ਲਾਹ ਦਿੱਤੀ ਤੇ ਆਪਣੀ ਛਾਤੀ ਤੇ ਟੈਟੂ ਬਣਵਾ ਲਏ। ਹੁਣ ਆਪਾਂ ਰੁਪਿੰਦਰ ਦੇ ਮਾਂ ਪਿਓ ਬਾਰੇ ਗੱਲ ਕਰੀਏ, ਉਹਨਾਂ ਤੇ ਵੀ ਪਰਿਵਾਰ ਨੂੰ, ਪਿੰਡ ਵਾਸੀਆਂ ਨੂੰ, ਸਾਰਿਆਂ ਨੂੰ ਰੋਸਾ ਗਾ, ਗੁੱਸਾ ਗਾ, ਕਿਉਂਕਿ ਜਿਸ ਦਿਨ ਗੁਰਵਿੰਦਰ ਦੀ ਮੌਤ ਹੁੰਦੀ ਆ, ਪਿਓ ਤੇ ਦਾਦਾ ਆਉਂਦੇ ਆ। ਭੂਆ ਦੇ ਕਹਿਣ ਮੁਤਾਬਕ ਕਿ ਗੁਰਵਿੰਦਰ ਧਰਤੀ ਤੇ ਪਿਆ ਸੀ, ਉਹਦੇ ਤੇਲ ਨਿੱਕਰ ਤੇ ਬਨੈਣ ਸੀ। ਜੋ ਉਹਦੇ ਦਾਦਾ ਤੇ ਪਿਓ ਪਹਿਲਾਂ ਆ ਚੁੱਕੇ ਸੀ, ਉਹਨਾਂ ਨੇ ਉੱਪਰ ਉਹਦੇ ਕੋਈ ਕੱਪੜਾ ਵੀ ਨਹੀਂ ਪਾਇਆ ਤੇ ਇੱਕ ਸਾਈਡ ਤੇ ਹੋ ਕੇ ਖੜ ਗਈ। ਹੁਣ ਕੁਝ ਗੱਲਾਂ ਇਹ ਵੀ ਆ ਰਹੀਆਂ ਨੇ ਕਿ ਇਹਦਾ ਪਿਓ ਕਹਿੰਦਾ ਕਿ ਅਸੀਂ ਕੇਸ ਨਹੀਂ ਲੜਨਾ, ਪਰ ਜੇ ਉਹਨੇ ਕੇਸ ਨਹੀਂ ਲੜਨਾ ਉਹ ਆਪਣੀ ਸਟੇਟਮੈਂਟ ਕਿਉਂ ਨਹੀਂ ਦਿੰਦਾ? ਗੁਰਵਿੰਦਰ ਦਾ ਪਿਓ ਵਾਰ-ਵਾਰ ਆਪਣੀਆਂ ਸਟੇਟਮੈਂਟਾਂ ਦੇ ਰਿਹਾ, ਉਹ ਲੋਕਾਂ ਮੂਹਰੇ ਪੱਲਾ ਅੱਡ ਰਿਹਾ ਕਿ ਲੋਕੋ ਤੁਸੀਂ ਮੇਰਾ ਸਾਥ ਦਿਓ, ਮੇਰਾ ਸਾਥ ਨਾ ਛੱਡ ਦਿਓ, ਮੈਂ ਮੇਰੇ ਪੁੱਤ ਦਾ ਬਦਲਾ ਲੈਣਾ, ਮੈਂ ਸਜ਼ਾ ਦਿਵਾਉਣੀ। ਤੇ ਰੁਪਿੰਦਰ ਦਾ ਪਿਓ ਕਿਉਂ ਨਹੀਂ ਆਪਣੀ ਸਟੇਟਮੈਂਟ ਦੇ ਰਿਹਾ?
ਇਹਦਾ ਮਤਲਬ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਉਹ ਡਰਾਮੇ ਕਰ ਰਿਹਾ, ਅਸਲ ਵਿੱਚ ਉਹਦੇ ਹਮਦਰਦੀ ਆਪਣੀ ਧੀ ਦੇ ਨਾਲ ਹੀ ਆ। ਭਰੋਸੇਯੋਗ ਸੂਤਰਾਂ ਤੋਂ ਇੱਕ ਹੋਰ ਵੀ ਗੱਲ ਸਾਹਮਣੇ ਆਈ ਆ ਕਿ ਰੁਪਿੰਦਰ ਹਵਾਲਾਤ 'ਚ ਆ। ਐਸ਼ੋ ਇਸ਼ਰਤ ਦੀ ਜ਼ਿੰਦਗੀ ਜਿਉਣ ਵਾਲੀ ਰੁਪਿੰਦਰ ਹੁਣ ਉਹਨੂੰ ਹਵਾਲਾਤ ਦੇ ਵਿੱਚ ਨੀਂਦ ਨਹੀਂ ਆ ਰਹੀ। ਇੱਕ ਇਹ ਵੀ ਸਮਝ ਆਈ ਆ, ਗੱਲ ਸਮਝ ਆਈ ਆ ਕਿ ਹਵਾਲਾਤ ਦੇ ਵਿੱਚ ਜੋ ਪਹਿਲਾਂ ਲੜਕੀਆਂ ਨੇ ਜਾਂ ਔਰਤਾਂ ਨੇ, ਉਹ ਇਹਨੂੰ ਬਹੁਤ ਨਫ਼ਰਤ ਦੇ ਨਾਲ ਵੇਖਦੀਆਂ ਨੇ। ਇੱਥੋਂ ਤੱਕ ਵੀ ਪਤਾ ਲੱਗਿਆ ਕਿ ਕੁਝ ਨੇ ਤਾਂ ਇਹਦਾ ਕੁਟਾਪਾ ਵੀ ਚਾੜ੍ਹ ਦਿੱਤਾ। ਹਵਾਲਾਤ ਵਾਲੀਆਂ ਬੀਬੀਆਂ ਨੂੰ ਜਾਂ ਜਿਹੜੀਆਂ ਜੇਲ੍ਹ ਦੇ ਵਿੱਚ ਬੀਬੀਆਂ ਹੋਣਗੀਆਂ, ਮੇਰੀ ਉਹਨਾਂ ਨੂੰ ਇੱਕ ਰਿਕੁਐਸਟ ਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਤੁਹਾਨੂੰ ਪਤਾ ਇਹਨੇ ਸ਼ਰੀਫ ਮੁੰਡੇ ਨਾਲ ਕੀ ਕਰਿਆ, ਤੁਸੀਂ ਜ਼ਰੂਰ ਇਹਦੀ ਭੁਗਤ ਸਵਾਰਨੀ ਆ। ਜਿਵੇਂ ਕਿਸੇ ਵੇਲੇ ਲੋਕਾਂ ਨੇ ਪੂਹਲੇ ਦੀ ਭੁਗਤ ਸਵਾਰੀ ਸੀ, ਉਹੋ ਜਿਹਾ ਕੁਛ ਇਹਦੇ ਨਾਲ ਹੋਣਾ ਚਾਹੀਦਾ। ਧੰਨਵਾਦ।